ਅਸੀਂ ਕਿਉਂ ਜਾਈਏ ਕਿਸੇ ਦੇ ਮਗਰ ਵੀ? ਉਹਨਾਂ ਨੇ ਆਪਦੇ ਤਰੀਕੇ ਨਾਲ ਲੜਨਾ ਹੈ, ਅਸੀਂ ਆਪਦੇ ਤਰੀਕੇ ਨਾਲ ਲੜਨਾ। ਅਸੀਂ ਤਾਂ ਇਹਨੂੰ ਨਿੰਦਿਆ, ਇਹਦੀ ਨਿਖੇਧੀ ਕੀਤੀ ਹੈ, ਇਹਦਾ ਵਿਰੋਧ ਕੀਤਾ ਹੈ। ਅਸੀਂ ਤਾਂ ਉਹਦੇ ਚੋਂ ਆਏ ਹਾਂ।
ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕੀਤੀ ਗਾਲਾਂ ਕੱਢਣ ਦੀ, ਅੱਜ ਵੀ ਕੁਝ ਲੋਕ ਇਹ ਕਹਿ ਰਹੇ ਨੇ ਵੀ ਜਿਹੜੇ ਲੜਨ ਵਾਲੇ ਨੇ ਉਹ ਤਾਂ ਦਿੱਲੀ ਦਾ ਸੱਦਾ ਦੇ ਕੇ ਤੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਬੈਠੇ ਨੇ, ਤੇ ਇਹ ਜਿਹੜੇ ਤੁਹਾਡੇ ਵੱਲ ਇਸ਼ਾਰੇ ਕਰਕੇ, ਕਿਉਂਕਿ ਵੱਡੀ ਜਥੇਬੰਦੀ ਹੈ ਤੁਹਾਡੀ, ਤਾਂ ਵੀ ਇਹ ਕੁਝ ਲੀਡਰ ਜਿਹੜੇ ਉਹ ਰਜਾਈਆਂ 'ਚ ਬੈਠੇ ਨੇ, ਇਹ ਤਾਂ ਗਦਾਰ ਨੇ, ਐਦਾਂ ਦੀਆਂ ਗੱਲਾਂ ਬੋਲੀਆਂ ਜਾ ਰਹੀਆਂ ਨੇ।
ਜਿਹੜੇ ਲੜਨ ਵਾਲੇ ਨੇ ਫਿਰ ਉਹ ਲੜ ਰਹੇ ਨੇ। ਫਿਰ ਇਹ ਡਰੇ ਜਿਹੜੇ ਰਜਾਈਆਂ 'ਚ ਬੈਠੇ ਨੇ, ਉਹਨਾਂ ਤੋਂ ਆਸ ਕਿਉਂ ਕਰਦੇ ਹੋ? ਉਹਨਾਂ ਨੂੰ ਕਿਉਂ ਕਹਿੰਦੇ ਹੋ ਭਈ ਤੁਸੀਂ ਜਾਓ? ਜਿਨ੍ਹਾਂ ਨੇ ਲੜਨਾ ਆਉਂਦਾ ਹੀ ਨਹੀਂ, ਜਿਹੜੇ ਲੜ ਸਕਦੇ ਹੀ ਨਹੀਂ, ਉਹਨਾਂ ਨੂੰ ਲਾਂਭੇ ਕਿਹੜੀ ਗੱਲ ਦੇ ਦਿੰਦੇ ਹੋ?
ਹੂੰ ਹੂੰ
ਜਦੋਂ ਕਿਸੇ ਦਾ ਜਾਇਜ਼ਾ ਹੈ ਵੀ ਲੜਨ ਵਾਲੇ ਤਾਂ ਬਾਰਡਰਾਂ ਤੇ ਚਲੇ ਗਏ। ਦੇਖੋ, ਦੋ ਕਿਸਮ ਦੀਆਂ ਗੱਲਾਂ ਹੁੰਦੀਆਂ ਨੇ। ਜਾਂ ਤਾਂ ਸਾਨੂੰ ਉਸ ਕਟਹਿਰੇ 'ਚ ਪਾਓ ਤੇ ਲੜਨ ਵਾਲੇ ਤੁਸੀਂ ਹੈਗੇ ਹੋ, ਪਰ ਤੁਸੀਂ ਪਿੱਛੇ ਕਿਉਂ ਬੈਠੇ ਹੋ? ਜਾਂ ਤਾਂ ਸਾਨੂੰ ਇਸ ਕੈਟਾਗਰੀ 'ਚ ਰੱਖੋ। ਹੁਣ ਸਾਨੂੰ ਗਦਾਰਾਂ ਦੀ ਕੈਟਾਗਰੀ 'ਚ ਤੁਸੀਂ ਸਾਨੂੰ ਰੱਖ ਕੇ ਦੇਖ ਰਹੇ ਹੋ। ਮੈਂ ਉਹਨਾਂ ਲੋਕਾਂ ਨੂੰ ਕਹਿੰਦਾ ਜਿਹੜੇ ਸਾਨੂੰ ਇਸ ਨਜ਼ਰੀਏ ਨਾਲ ਦੇਖ ਰਹੇ ਨੇ। ਇਹ ਕਦੇ ਨਹੀਂ ਹੁੰਦਾ ਵੀ ਮੈਂ ਸੱਦਾ ਦੇਤਾ, ਮੈਂ ਫੈਸਲਾ ਕਰ ਲਿਆ, ਆਪਦਾ ਜਾਇਜ਼ਾ ਬਣਾ ਲਿਆ ਤੇ ਤੁਸੀਂ ਮੇਰੇ ਮਗਰ ਹੋ। ਕੋਈ ਗਲਤ ਜਾਇਜ਼ਾ ਬਣਾ ਲੇ, ਕੋਈ ਗਲਤ ਅਸੈਸਮੈਂਟ ਬਣਾ ਲੇ, ਅਸੀਂ ਉਹਦੇ ਮਗਰ ਖਿੱਚੇ ਗਏ, ਅਸੀਂ ਜਵਾਬਦੇਹ ਕਿਉਂ ਬਣੀਏ ਉਸ ਗੱਲ ਦੇ ਵੀ ਅਸੀਂ ਨੁਕਸਦਾਰ ਕਿਉਂ ਹੋਈਏ?
ਪਰ ਜਿਸ ਤਰੀਕੇ ਨਾਲ ਤੁਸੀਂ ਹੁਣ ਇਹ ਕਿਹਾ ਇੱਕ ਵੀਡੀਓ ਦੇ ਵਿੱਚ ਕਿ ਅਸੀਂ ਉਹਨਾਂ ਨਾਲ ਤਾਲਮੇਲ ਵੀ ਸਰਗਰਮੀ ਕਰਾਂਗੇ ਜਿਹੜੇ ਦਿੱਲੀ ਜਾ ਰਹੇ ਨੇ, ਉਹਦਾ ਕੀ ਅਰਥ ਹੈ? ਕਿਉਂਕਿ ਆਪੋ ਆਪਣੇ ਅਰਥ ਸਾਰੇ ਕੱਢ ਰਹੇ ਨੇ।
ਅਸੀਂ ਇਹ ਤਾਲਮੇਲ ਮੈਂ ਸਰਗਰਮੀ ਇਹ ਕਰਕੇ ਹਾਂ, ਅਸੀਂ ਇੱਕ ਜ਼ਬਰ ਦਾ ਵਿਰੋਧ ਕਰ ਰਹੇ ਹਾਂ, ਧੱਕਾ ਕੀਤਾ ਹੈ, ਉਹਦਾ ਵਿਰੋਧ ਪ੍ਰਦਰਸ਼ਨ ਕੀਤਾ ਹੈ। ਆਹ ਜਿਹੜੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਇਹ ਦਿੱਲੀ ਦੀਆਂ ਰਹਿੰਦੀਆਂ ਮੰਗਾਂ ਤੇ ਸੰਘਰਸ਼ ਸਾਡਾ ਆਲਰੇਡੀ ਹੈ।
ਹੂੰ ਹੂੰ
ਉਹ ਸਾਡਾ ਪੈਂਡਿੰਗ ਹੈ, ਉੱਤੇ ਤਾਂ ਅਸੀਂ ਕਰ ਰਹੇ ਹਾਂ। ਉਹਨਾਂ ਨੂੰ ਵੀ, ਉਹ ਵੀ ਇਸੇ ਮੰਗਾਂ ਤੇ ਜਾ ਰਹੇ ਨੇ ਦਿੱਲੀ। ਅਸੀਂ ਉਹਨਾਂ ਦੇ ਐਕਸ਼ਨ ਦੇ ਨਾਲ ਸਹਿਮਤ ਨਹੀਂ, ਜਿਹੜੇ ਤਰੀਕੇ ਨਾਲ ਲੜਦੇ ਨੇ ਉਸ ਗੱਲ ਨਾਲ ਸਹਿਮਤ ਨਹੀਂ। ਅਸੀਂ ਉਹਨਾਂ ਦੀਆਂ ਮੰਗਾਂ ਨਾਲ ਸਹਿਮਤ ਹਾਂ, ਤਾਲਮੇਲ ਸਾਡਾ ਇਹ ਹੈ ਉਹਨਾਂ ਨਾਲ। ਸਾਡਾ ਉਹਨਾਂ ਦੇ ਪ੍ਰੋਗਰਾਮ ਨੂੰ ਕੋਆਰਡੀਨੇਟ ਕਰ ਰਹੇ ਹਾਂ ਅਸੀਂ। ਅਸੀਂ ਉਹਨਾਂ ਦੀਆਂ ਮੰਗਾਂ ਨੂੰ ਦਰੁਸਤ ਮੰਨ ਰਹੇ ਹਾਂ। ਉਹਦੇ ਕਰਕੇ ਸਾਡਾ ਤਾਲਮੇਲ ਮੈਂ ਐਕਸ਼ਨ ਹੈ। ਜੇ ਸਾਡਾ ਵਖਰੇਵਾਂ ਨਾ ਹੁੰਦਾ, ਜੇ ਸਾਡੇ ਮਤਭੇਦ ਨਾ ਹੁੰਦੇ, ਫਿਰ ਸਾਨੂੰ ਖਨੌਰੀ ਜਾਣ 'ਚ ਕੀ ਦਿੱਕਤ ਸੀ?
ਇੱਕ ਹੋਰ ਜਨਤਾ ਜਿਹੜੀ ਕਿਸਾਨ, ਪੂਰੀ ਕਿਸਾਨੀ ਸਮਝਣਾ ਚਾਹੁੰਦੀ ਹੈ ਕਿ ਦਿੱਲੀ ਤੋਂ ਜਦੋਂ ਅੰਦੋਲਨ ਖਤਮ ਕੀਤਾ ਸੀ ਤਾਂ ਅੰਦੋਲਨ ਖਤਮ ਕਰਨ ਦਾ ਨਾਅਰਾ ਨਹੀਂ ਦਿੱਤਾ ਸੀ, ਮੁਲਤਵੀ ਕਰਨ ਦਾ ਦਿੱਤਾ ਸੀ। ਤਾਂ ਕੁਝ ਲੋਕ ਵੱਖ-ਵੱਖ ਚੈਨਲਾਂ ਤੇ ਇਹ ਬੋਲ ਰਹੇ ਨੇ ਵੀ ਜਦੋਂ ਮੁਲਤਵੀ ਕੀਤਾ ਸੀ ਤੇ ਉਸ ਤੋਂ ਬਾਅਦ ਸਰਕਾਰ ਤਾਂ ਖਤਮ ਹੋਣ ਜਾ ਰਹੀ ਹੈ ਟਰਮ, ਤੇ ਉਸ ਤੋਂ ਬਾਅਦ ਫਿਰ ਮੋਦੀ ਸਰਕਾਰ ਦੇ ਖਿਲਾਫ ਉਹਨਾਂ ਮੰਗਾਂ ਤੇ ਦੁਬਾਰਾ ਅੰਦੋਲਨ ਕਿਉਂ ਨਹੀਂ ਸ਼ੁਰੂ ਹੋਇਆ?
ਕਿਉਂ ਨਹੀਂ ਹੋਇਆ? ਕਦੇ ਰੁਕਿਆ ਕਦੋਂ ਹੈ? ਰੁਕਿਆ ਕਦੋਂ ਹੈ? 26 ਜਨਵਰੀ ਨੂੰ ਟਰੈਕਟਰ ਮਾਰਚ ਸਾਰੇ ਭਾਰਤ ਦੇ ਵਿੱਚ ਹੋਇਆ। 26 ਨਵੰਬਰ ਨੂੰ 3 ਦਿਨ ਦੇ ਧਰਨੇ ਸਾਰੀਆਂ ਰਾਜਧਾਨੀਆਂ ਤੇ ਲੱਗੇ।
ਅਸੀਂ ਛੱਡਿਆ ਕਦੋਂ ਪ੍ਰੋਗਰਾਮ? ਅਸੀਂ 15 ਅਗਸਤ ਨੂੰ ਵੀ ਕੀਤਾ ਹੈ। ਅਸੀਂ ਹਰੇਕ, ਮੈਨੂੰ ਲੱਗਦਾ ਵੀ ਅਸੀਂ 2020 ਤੋਂ ਲੈ ਕੇ, ਜਦੋਂ 21 ਤੋਂ, 11 ਦਸੰਬਰ ਤੋਂ ਲੈ ਕੇ ਦਸੰਬਰ 2023 ਤੱਕ ਘੱਟੋ ਘੱਟ ਦੋ ਦਰਜਨ ਪ੍ਰੋਗਰਾਮ ਕਰਤੇ ਆਲ ਇੰਡੀਆ ਪੱਧਰ ਤੇ। ਲਖੀਮਪੁਰ ਖੀਰੀ ਦੇ ਵਿੱਚ ਅਸੀਂ ਉਹਨਾਂ ਲਖੀਮਪੁਰ ਖੀਰੀ ਦੇ ਵਿੱਚ ਜਾ ਕੇ ਇੱਥੋਂ 50 ਬੱਸਾਂ ਲੈ ਕੇ ਸਾਡੀ ਇਕੱਲੀ ਜਥੇਬੰਦੀ, 2500 ਬੰਦਾ ਲੈ ਕੇ ਲੈਸ ਹੋ ਕੇ ਲਖੀਮਪੁਰ ਖੀਰੀ ਦੇ ਵਿੱਚ 3 ਦਿਨ ਦਾ ਮੋਰਚਾ ਲਾ ਕੇ ਆਏ। ਤੁਸੀਂ ਕਹਿੰਦੇ ਵੀ ਛੱਡਤੀਆਂ, ਅੰਦੋਲਨ ਨਹੀਂ ਕੀਤਾ, ਤੁਸੀਂ ਲੜੇ ਨਹੀਂ। ਅਸੀਂ ਤਾਂ ਹਰ ਵਾਰ ਦਿੱਲੀ ਦੀ ਕੈਪੀਟਲ ਦੇ ਵਿੱਚ, ਰਾਜਧਾਨੀ ਰਾਮਲੀਲਾ ਗਰਾਊਂਡ ਦੇ ਵਿੱਚ ਪ੍ਰਦਰਸ਼ਨ ਹੋਇਆ ਹੈ। ਅਸੀਂ ਬਾਰ-ਬਾਰ ਜਗ੍ਹਾ ਜਗ੍ਹਾ ਤੇ ਪ੍ਰਦਰਸ਼ਨ ਕਰਦੇ ਰਹਿੰਦੇ ਹਾਂ। ਇਹ ਕੌਣ ਕਹਿੰਦਾ ਵੀ ਛੱਡਤਾ ਅੰਦੋਲਨ, ਛੱਡਤਾ? ਉਸੇ ਦਿਨ ਤੋਂ ਐਸਕੇਐਮ ਬਣਿਆ ਹੋਇਆ, ਐਸਕੇਐਮ ਕਾਇਮ ਹੈ, ਉਹਦੇ ਵਿੱਚ ਕਮੇਟੀ ਬਣੀ ਹੈ, ਉਹਦੇ ਵਿੱਚ ਫੈਸਲੇ ਹੁੰਦੇ ਨੇ, ਐਕਸ਼ਨ ਦਿੰਦੇ ਆ। ਆਲ ਇੰਡੀਆ ਪੱਧਰ ਦਾ ਐਕਸ਼ਨ ਹੈ ਨਹੀਂ ਵੀ ਚੌਥੇ ਕੁ ਦਿਨ ਦੇਤਾ। ਆਲ ਇੰਡੀਆ ਪੱਧਰ ਦਾ ਐਕਸ਼ਨ ਹੈ, ਸਮਾਂ ਮੰਗਦਾ।
ਪਰ ਜਿਸ ਤਰੀਕੇ ਦੇ ਨਾਲ ਹੁਣ ਡੱਲੇਵਾਲ ਸਾਹਿਬ ਹੋਰਾਂ ਦੀ ਜਥੇਬੰਦੀ ਹੈ ਜਾਂ ਸਰਵਣ ਸਿੰਘ ਪੰਧੇਰ ਹੋਰਾਂ ਦੀ ਜਥੇਬੰਦੀ ਹੈ ਜਾਂ ਸੁਰਜੀਤ ਸਿੰਘ ਫੂਲ ਹੋਰਾਂ ਦੀ ਜਥੇਬੰਦੀ ਹੈ, ਇਹਨਾਂ ਤੇ ਹੋਰ ਜਥੇਬੰਦੀਆਂ ਨੇ ਦਿੱਲੀ ਜਾਣ ਦਾ ਸੱਦਾ ਦਿੱਤਾ ਹੈ ਤੇ ਤੁਸੀਂ ਤੇ ਸੰਯੁਕਤ ਮੋਰਚੇ ਨੇ, ਸੰਯੁਕਤ ਕਿਸਾਨ ਮੋਰਚੇ ਨੇ ਇਹ ਸੱਦਾ ਨਹੀਂ ਦਿੱਤਾ। ਜੇ ਤੁਹਾਨੂੰ ਇਹ ਪੁੱਛਿਆ ਜਾਵੇ ਵੀ ਤੁਸੀਂ ਇਹ ਸੱਦਾ ਕਿਉਂ ਨਹੀਂ ਦਿੱਤਾ, ਉਹਨਾਂ ਦਾ ਸੱਦਾ ਨੂੰ ਤੁਸੀਂ ਕੀ ਮੰਨਦੇ ਹੋ ਵੀ ਉਹਨਾਂ ਦਾ ਇਹ ਸੱਦੇ ਦੀ ਤੁਸੀਂ ਹਮਾਇਤ ਕਰਦੇ ਹੋ, ਠੀਕ ਮੰਨਦੇ ਹੋ ਉਹਨਾਂ ਦੇ ਪੈਂਤੜੇ ਨੂੰ, ਜਾਂ ਹੋਰ ਤਰੀਕੇ ਨਾਲ ਕੁਝ ਹੋਣਾ ਚਾਹੀਦਾ ਸੀ?
ਸਾਡੇ ਕੋਲੇ ਇਸ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਕਿ ਕਿਸੇ ਜਥੇਬੰਦੀ ਨੇ ਕੀ ਪ੍ਰੋਗਰਾਮ ਲਿਖਿਆ, ਅਸੀਂ ਉਹਨੂੰ ਮਾੜਾ ਕਹੀਏ ਜਾਂ ਚੰਗਾ ਕਹੀਏ। ਇਹ ਕੋਈ ਵਾਜਬ ਗੱਲ ਨਹੀਂ ਬਣਦੀ, ਨਾ ਇਹ ਕੋਈ ਤਰੀਕਾਕਾਰ ਠੀਕ ਹੈ।
ਜੀ।
ਅਸੀਂ ਦਿੱਲੀ ਜਾਂਦੇ ਨੇ ਉਹ, ਇਸ ਗੱਲ ਨਾਲ ਸਾਡਾ ਕੋਈ ਵਾਹ ਨਹੀਂ। ਦਿੱਲੀ ਚਲੇ ਜਾਂਦੇ ਉਹ, ਮੋਰਚਾ ਲਾ ਲੈਂਦੇ, ਲੜਦੇ, ਬੈਠੇ ਰਹਿੰਦੇ, 10 ਦਿਨ ਬੈਠੇ ਰਹਿੰਦੇ, ਸਾਡਾ ਕੋਈ ਮਤਲਬ ਨਹੀਂ ਸੀ ਉਹਨਾਂ। ਇਹ ਸਾਡਾ ਸਵਾਲ ਤਾਂ ਸਾਨੂੰ ਤਾਂ ਇਸ ਕਰਕੇ ਆਉਣਾ ਪੈ ਗਿਆ ਕਿਉਂਕਿ ਇਹਨਾਂ ਨੂੰ ਰਾਹ 'ਚ ਰੋਕ ਲਿਆ। ਸਾਨੂੰ ਤਾਂ ਇਸ ਕਰਕੇ ਆਉਣਾ ਪੈ ਗਿਆ ਵੀ ਉਹਨਾਂ ਤੇ ਜ਼ਬਰ ਹੋਣਾ ਸ਼ੁਰੂ ਹੋ ਗਿਆ।
ਜ਼ਬਰ ਹੋਣਾ ਸ਼ੁਰੂ। ਠੀਕ ਹੈ ਜੀ।
ਸਾਨੂੰ ਤਾਂ ਇਸ ਕਰਕੇ ਆਉਣਾ ਪੈ ਗਿਆ ਵੀ ਉੱਥੇ ਜਮਹੂਰੀ ਅਧਿਕਾਰਾਂ ਨੂੰ ਕੁਚਲਿਆ ਗਿਆ।
ਹੂੰ ਹੂੰ
ਅਸੀਂ ਤਾਂ ਮਨੁੱਖੀ ਅਧਿਕਾਰਾਂ ਨੂੰ ਕੁਚਲਿਆ ਗਿਆ, ਉੱਥੇ ਲੋਕਾਂ ਦੇ ਜਮਹੂਰੀ ਹੱਕਾਂ ਤੇ ਡਾਕਾ ਪਿਆ ਹੈ। ਇਹ ਰਵਾਇਤ ਨੂੰ ਅਸੀਂ ਤਾਂ ਲਾਗੂ ਹੋਣ ਨਹੀਂ ਦੇਣਾ ਚਾਹੁੰਦੇ। ਅਸੀਂ ਇਹ ਇਸ ਤਰ੍ਹਾਂ ਦੀ ਮੂਵਮੈਂਟਾਂ ਨੇ ਜਦੋਂ ਚੱਲਦੀਆਂ ਨੇ, ਮਾਸ ਮੂਵਮੈਂਟਾਂ ਦੀਆਂ, ਉਹਨਾਂ ਦੇ ਉੱਤੇ ਜੇ ਸਰਕਾਰ ਇਸ ਤਰ੍ਹਾਂ ਦਾ ਰਵੱਈਆ ਅਖਤਿਆਰ ਕਰਦੀ ਹੈ।
ਅੱਛਾ, ਮੋਦੀ ਸਰਕਾਰ ਦੀ ਆਹ ਟਰਮ ਪੂਰੀ ਹੋਣ ਜਾ ਰਹੀ ਹੈ, ਮਿਆਦ ਪੂਰੀ ਹੋਣ ਜਾ ਰਹੀ ਹੈ ਸਰਕਾਰ ਦੀ। ਮੰਨ ਲਓ ਕਿ ਆਖਰੀ ਦਿਨ ਤੱਕ ਜਿਹੜੇ 15-20 ਦਿਨ ਸਰਕਾਰ ਰਹਿ ਗਈ ਹੈ, ਜਿੰਨੀਆਂ ਤੁਹਾਡੀਆਂ ਮੰਗਾਂ ਨੇ ਜਾਂ ਜਿੰਨੀਆਂ ਵਾਅਦੇ ਕੀਤੇ ਸੀ ਉਹ ਮੰਗਾਂ ਦੇ ਪੂਰੀਆਂ ਨਹੀਂ ਕੀਤੀਆਂ, ਚਾਹੇ ਉਹ ਐਮਐਸਪੀ ਗਰੰਟੀ ਕਾਨੂੰਨ ਹੈ, ਚਾਹੇ ਕਿਸਾਨੀ ਦੇ ਕਰਜ਼ੇ ਤੇ ਲੀਕ ਫੇਰਨ ਦੀ ਗੱਲ ਹੈ, ਚਾਹੇ ਉਹ ਬਿਜਲੀ ਬਿੱਲ ਰੱਦ ਕਰਨ ਦੀ ਗੱਲ ਹੈ ਜਾਂ ਹੋਰ ਨੇ, ਮੰਨ ਲਓ ਨਹੀਂ ਕਰਦੇ, ਤਾਂ ਫੇਰ ਕੀ ਸੰਯੁਕਤ ਮੋਰਚਾ ਤੇ ਉਗਰਾਹਾਂ ਜਥੇਬੰਦੀ ਜਿਹੜੀ ਹੈ ਕੋਈ ਵੱਡੀ ਕਾਲ, ਕੋਈ ਵੱਡਾ ਸੱਦਾ ਦੇ ਸਕਦੀ ਹੈ?
ਦੇਖੋ, ਸੰਘਰਸ਼ ਕਰਨਾ, ਆਵਾਜ਼ ਬੁਲੰਦ ਕਰਨਾ, ਹੱਕੀ ਮੰਗ ਦੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ, ਸਰਕਾਰ ਨੂੰ ਉਹਦਾ ਪੋਲੀਟੀਕਲ ਨੁਕਸਾਨ ਕਰਕੇ, ਉਹਦਾ ਮਜਬੂਰੀ ਕਰਕੇ ਉਹਨੂੰ ਉਸ ਗੱਲ ਤੇ, ਆਪਦੀ ਗੱਲ ਤੇ ਲੈ ਕੇ ਆਉਣਾ, ਮਾਸ ਮੂਵਮੈਂਟ ਦਾ, ਜਨਤਕ ਮੂਵਮੈਂਟ ਦਾ ਇਹ ਪੈਂਤੜਾ ਹੁੰਦਾ। ਮਾਸ ਮੂਵਮੈਂਟ ਕਿਸੇ ਨੂੰ ਹੁਕਮ ਨਹੀਂ ਦਿੰਦੀ, ਜਨਤਕ ਮੂਵਮੈਂਟ ਨੇ ਕਿਸੇ ਨੂੰ ਹੁਕਮ ਨਹੀਂ ਦੇਣਾ ਹੁੰਦਾ ਕਿ ਉਹ ਜ਼ਰੂਰੀ ਗਏ ਨੇ, ਉਹ ਜਿੱਤ ਕੇ ਆਵਾਂਗੇ ਅਸੀਂ, ਇਹ ਨਹੀਂ ਕਰਨਾ ਹੁੰਦਾ। ਸਾਨੂੰ ਸਾਡੇ ਤਰੀਕੇ 'ਚ ਕੋਈ ਲੜਨ ਦਾ ਤਰੀਕਾ, ਸਾਡਾ ਸੰਘਰਸ਼ ਕਰਨ ਦਾ ਤਰੀਕਾ, ਇਹਦੇ 'ਚ ਕੋਈ ਕਸਰ ਬਾਕੀ ਨਾ ਰਹੇ। ਅਸੀਂ ਆਪਦੀ ਗੱਲ ਲੋਕਾਂ 'ਚ ਲੈ ਕੇ ਜਾਈਏ, ਲੋਕ ਸਾਨੂੰ ਸਹਿਯੋਗ ਦੇਣ, ਉਹ ਅਸੀਂ ਉਹਦੇ ਸਹੀ ਸਿੱਟੇ ਕੱਢ ਸਕੀਏ। ਸਾਡਾ ਇਹ ਪੈਂਤੜਾ ਹੈ। ਹਾਰ ਉਸ ਨੂੰ ਕਹਿੰਦੇ ਨੇ ਜੇ ਤੁਸੀਂ ਛੱਡਤਾ ਕਿਸੇ ਅੰਦੋਲਨ ਨੂੰ। ਜੇ ਤੁਸੀਂ ਅੰਦੋਲਨ ਚੱਲਦਾ ਰਿਹਾ, ਇਹ ਸਰਕਾਰ ਇਹੀ ਮੁੜ ਕੇ ਆਉਂਦੀ ਹੈ ਕਿ ਸਰਕਾਰ ਕੋਈ ਹੋਰ ਬਣਦੀ ਹੈ। ਮੰਗਾਂ ਤਾਂ ਸਾਡੀਆਂ ਸਟੈਂਡ ਕਰਦੀਆਂ ਰਹਿਣਗੀਆਂ। ਕਰਜ਼ੇ ਖਤਮ ਦੀ ਮੰਗ ਤਾਂ ਜਿਹੜੀ ਵੀ ਪਾਰਲੀਮੈਂਟ ਦੀ ਕੁਰਸੀ ਤੇ ਬੈਠੂਗੀ ਉਹਦੇ ਨਾਲ ਵੀ ਕਰਾਂਗੇ। ਗਰੰਟੀ ਕਾਨੂੰਨ ਦੀ ਗੱਲ ਅਸੀਂ ਉਹਦੇ ਨਾਲ ਵੀ ਕਰਾਂਗੇ। ਕੇਸਾਂ ਦੀ ਵਾਪਸੀ ਦੀ ਗੱਲ ਅਸੀਂ ਉਹਦੇ ਨਾਲ ਵੀ ਕਰਾਂਗੇ। ਅਸੀਂ ਇਹ ਆਪਦੀਆਂ ਮੰਗਾਂ ਨਹੀਂ ਸਾਡੀਆਂ ਕਿਧਰੇ ਜਾਣ ਲੱਗੀਆਂ, ਨਾ ਅਸੀਂ ਕਿਧਰੇ ਜਾਣ ਲੱਗਿਆ। ਇਹ ਤਾਂ ਚੱਲਦੀਆਂ ਰਹਿਣਗੀਆਂ। ਅੱਜ ਤਾਂ ਉਹਨਾਂ ਸਰਕਾਰਾਂ ਨਾਲ ਉਸੇ ਤਰ੍ਹਾਂ ਦੀ ਇਸ ਮੂਵਮੈਂਟ ਨੂੰ ਕਿੰਨੀ ਵੱਡੀ ਕਰਦੇ ਆ, ਇਹ ਕਾਫਲੇ ਕਿੱਡੇ ਵੱਡੇ ਹੋ ਜਾਂਦੇ ਨੇ, ਇਸ ਗੱਲ ਦਾ ਸਵਾਲ ਹੈ। ਜਿੱਤ ਹਾਰ ਦਾ ਸਵਾਲ ਸਾਡੀ ਜਨਤਾ ਦੇ ਵਿੱਚ ਇਹ ਚੇਤਨਤਾ, ਉਹਨਾਂ ਦੀ ਅਵੇਅਰਨੈਸ ਕਿੰਨੀ ਵੱਧ ਜਾਂਦੀ ਹੈ ਆਪਣੀਆਂ ਮੰਗਾਂ ਦੇ ਉੱਤੇ, ਉਹ ਵਿਸ਼ਵ ਵਪਾਰ ਸੰਸਥਾ ਦੇ ਬਾਰੇ ਕਿੰਨੀ ਕੁ ਜਾਣਕਾਰੀ ਲੈਂਦੇ ਨੇ, ਇਹ ਸਰਕਾਰ ਦੀਆਂ ਪਾਲਿਸੀਆਂ ਕਿੱਥੋਂ ਬਣਦੀਆਂ ਨੇ, ਇਹਦੇ ਪਿੱਛੇ ਦੋਸ਼ੀ ਕੌਣ ਹੈ, ਸਾਡੀ ਸਰਕਾਰ ਕਿਹਦੇ ਰਾਖੀ ਕਰਦੀ ਹੈ, ਉਹ ਕਿਹਦੇ ਹਿੱਤਾਂ ਦੇ ਵਿੱਚ ਵੱਧ ਵੱਧ ਭੁਗਤਦੀ ਹੈ। ਇਹ ਅੰਦੋਲਨਾਂ ਦੇ ਵਿੱਚ ਇਹ ਜਾਣਕਾਰੀ ਲੋਕਾਂ ਨੂੰ ਦੇ ਕੇ ਉਹਨਾਂ ਦੇ ਖਿਲਾਫ ਲੋਕਾਂ ਨੂੰ ਤਿਆਰ ਕਰਨਾ।
ਇੱਕ ਜਿਸ ਤਰੀਕੇ ਨਾਲ ਤਿੰਨ ਮੀਟਿੰਗਾਂ ਸਰਕਾਰ ਦੀਆਂ ਕਿਸਾਨ ਜਥੇਬੰਦੀਆਂ ਨਾਲ ਹੋ ਚੁੱਕੀਆਂ ਨੇ ਜਿਹੜੀਆਂ ਦਿੱਲੀ ਜਾ ਰਹੀਆਂ ਨੇ, ਹੁਣ ਚੌਥੀ ਮੀਟਿੰਗ ਜਿਹੜੀ ਉਹ ਐਤਵਾਰ ਦੀ ਰੱਖੀ ਹੋਈ ਆ। ਤੁਹਾਨੂੰ ਸਰਕਾਰ ਦਾ ਰਵੱਈਆ ਜਿਹੜਾ ਮੀਟਿੰਗ ਦਰ ਮੀਟਿੰਗ ਦਰ ਮੀਟਿੰਗ, ਇਹ ਕੀ ਰਵੱਈਆ ਲੱਗ ਰਿਹਾ ਹੈ? ਮਤਲਬ ਕੁਝ ਦੇਣ ਦੀ ਉਮੀਦ ਲੱਗ ਰਹੀ ਹੈ ਜਾਂ ਟਾਈਮ ਟਪਾਉਣ ਵਾਲਾ ਲੱਗ ਰਿਹਾ?
ਦਿੱਲੀ ਮੋਰਚੇ ਦੇ ਵਿੱਚ ਵੀ ਤਾਂ ਇਹੀ ਰਵੱਈਆ ਸੀ। ਇੱਕ ਮੀਟਿੰਗ ਦੇਤੀ, ਗੱਲ ਕਿਸੇ ਲੱਗੀ ਨਹੀਂ, ਹਾਂਜੀ ਚੌਥੇ ਨੂੰ ਫੇਰ ਆ ਜਾਓ। ਫਿਰ ਮੀਟਿੰਗ ਦੇਤੀ ਚੌਥੇ ਨੂੰ ਫੇਰ। ਮੈਂ ਕਿਹਾ ਸੀ ਇੱਕ ਵਾਰੀ ਤੋਮਰ ਸਾਹਿਬ ਨੂੰ ਮੀਟਿੰਗ ਦੇ ਵਿੱਚ, ਤੁਸੀਂ ਮੀਟਿੰਗ ਤਾਂ ਦੇ ਦਿੰਦੇ ਹੋ, ਦੁਬਾਰੇ ਫਿਰ ਆਪਾਂ ਬੈਠਦੇ ਹਾਂ, ਲੈ ਕੇ ਕੁਛ ਆਉਂਦੇ ਨਹੀਂ, ਦੇਣਾ ਕੁਛ ਹੁੰਦਾ ਨਹੀਂ, ਆ ਜਾਓ ਜੀ ਮੀਟਿੰਗ। ਇਹ ਕਹਿਣ ਦੀ ਖਾਤਰ ਵੀ ਅਸੀਂ ਇਹਨਾਂ ਨਾਲ 10 ਮੀਟਿੰਗਾਂ ਲਾਈਆਂ, ਇਹ ਕਹਿਣ ਦੀ ਖਾਤਰ ਵੀ ਕਿਸਾਨ ਮੰਨੇ ਨੇ, ਇਸ ਦਾ ਬਹੁਤ ਕੁਝ ਕਰਨ ਨੂੰ ਤਿਆਰ ਸੀ। ਇਹ ਬਸ ਇਹ ਮਟੀਰੀਅਲ ਹੈ।
ਮਤਲਬ ਇਹ ਲੱਗਦਾ ਟਾਈਮ ਟਪਾ ਰਹੇ ਨੇ, ਚੋਣ ਜਾਬਤੇ ਤੱਕ ਲਿਜਾਣਾ ਚਾਹੁੰਦੇ ਨੇ।
ਦੇਖੋ, ਇਹ ਗੱਲ ਨੂੰ ਮੈਂ ਚੱਲ ਐ ਵੀ ਤੁਸੀਂ ਇਹ ਤਾਂ ਐ ਵੀ ਕਹਿ ਸਕਦੇ ਹੋ ਵੀ ਉਹ ਚੋਣ ਜਾਬਤੇ ਤੇ ਇਹ ਮਤਲਬ ਕਿਸੇ ਗੱਲ ਨੂੰ ਲਮਕਾਉਣਾ, ਕਿਸਾਨਾਂ 'ਚ ਨਿਰਾਸ਼ਤਾ ਪੈਦਾ ਕਰਨਾ, ਉਹਨਾਂ ਨੂੰ ਕੇਡਰ ਨੂੰ ਤੋੜਨਾ, ਆਪਦੀਆਂ ਤਿਆਰੀਆਂ ਮੁਕੰਮਲ ਕਰਨਾ ਕਿ ਦਿੱਲੀ ਨੂੰ ਨਾ ਵਧਣ, ਉਹ ਤਿਆਰੀ ਮੁਕੰਮਲ ਆ, ਉਧਰੋਂ ਕੋਈ ਰਿਆਇਤ ਨਹੀਂ। ਅੱਗੇ ਤੁਸੀਂ ਪੈਰ ਨਹੀਂ ਧਰ ਸਕਦੇ, ਉਧਰੋਂ ਕੋਈ ਰਿਆਇਤ ਨਹੀਂ, ਇਧਰੋਂ ਦੇਣਾ ਵੀ ਕੱਖ ਨਹੀਂ ਤੇ ਮੀਟਿੰਗਾਂ ਕਰਨੋਂ ਵੀ ਨਹੀਂ ਹਟਣਾ।
ਅੱਛਾ, ਅੱਜ ਮੈਂ ਜਿਹੜੇ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਢੁੱਡੀਕੇ ਸਾਹਿਬ, ਉਹਨਾਂ ਨੂੰ ਉਹੀ ਸਵਾਲ ਕੀਤਾ, ਉਹੀ ਅਵਤਾਰ ਸਿੰਘ ਮਹਿਮਾ ਜਿਹੜੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਸੂਬਾ ਆਗੂ, ਉਹਨਾਂ ਨੂੰ ਕੀਤਾ। ਉਹਨਾਂ ਨੇ ਦੋਨਾਂ ਨੇ ਇੱਕ ਗੱਲ ਬੋਲੀ ਕਿ ਜੇਕਰ ਕੇਂਦਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਵੋਟਾਂ ਤੱਕ, ਤਾਂ ਅਸੀਂ ਪੰਜਾਬ ਦੇ ਵਿੱਚ ਮੋਦੀ ਸਰਕਾਰ ਦੀ ਜਾਂ ਬੀਜੇਪੀ ਦੀ ਸਟੇਜ ਨਹੀਂ ਲੱਗਣ ਦੇਵਾਂਗੇ। ਅਸੀਂ ਇਹਨਾਂ ਦੇ ਘਿਰਾਓ ਕਰਾਂਗੇ, ਅਸੀਂ ਇਹਨਾਂ ਦੀਆਂ ਰੈਲੀਆਂ ਵੀ ਰੋਕਾਂਗੇ ਔਰ ਮੋਦੀ ਨੂੰ ਪੰਜਾਬ 'ਚ ਅਸੀਂ ਪੈਰ ਨਹੀਂ ਪਾਉਣ ਦੇਵਾਂਗੇ। ਕੀ ਉਗਰਾਹਾਂ ਜਥੇਬੰਦੀ ਵੀ ਕੋਈ ਇਦਾਂ ਸੋਚਦੀ ਹੈ ਇਦਾਂ ਦਾ ਵਿਰੋਧ ਕਰਨ ਬਾਰੇ?
ਦੇਖੋ, ਉਹਨਾਂ ਨੂੰ ਅਧਿਕਾਰ ਹੈ ਆਪਦਾ ਪੈਂਤੜਾ ਰੱਖਣ ਦੀ, ਆਪਦੇ ਵਿਚਾਰ ਰੱਖਣ ਦੀ। ਅਸੀਂ ਤਾਂ ਇਹਦੇ ਬਾਰੇ ਜੇ ਸੋਚ ਕੇ ਹੀ ਗੱਲ ਕਰਾਂਗੇ।
ਜੀ।